ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਬਹੁਤ ਹੀ ਇੰਪੋਰਟੈਂਟ ਪੁਆਇੰਟ, ਲਾਈਟਸ ਨੂੰ ਆਪਾਂ ਕਿੱਦਾਂ ਔਨ ਕਰਨਾ ਔਰ ਲਾਈਟਸ ਕਿੱਥੇ ਹੁੰਦੀਆਂ, ਉਹਦੇ ਬਾਰੇ ਦੱਸਣ ਜਾ ਰਹੇ ਹਾਂ। ਇਸ ਟਾਈਮ ਜੋ ਅਸੀਂ ਦੇਖ ਰਹੇ ਹਾਂ ਤਾਂ ਇੱਕ ਵਹੀਕਲ ਦੀ ਜੋ ਡਰਾਈਵਰ ਸੀਟ ਹੈ, ਉਹਦੇ ਲੈਫਟ ਸਾਈਡ ਤੇ ਇੱਕ ਬਟਨ ਆ। ਇਸ ਬਟਨ ਤੋਂ ਅਸੀਂ ਲਾਈਟਸ ਨੂੰ ਔਨ ਕਰਦੇ ਹਾਂ, ਠੀਕ ਹੈ। ਇਸ ਟਾਈਮ ਕੋਈ ਵੀ ਲਾਈਟ ਨਹੀਂ ਜਗ ਰਹੀ, ਤਾਂ ਮੈਂ ਪਹਿਲਾਂ ਲਾਈਟ ਸਟਾਰਟ ਕਰਾਂਗਾ, ਇੱਥੋਂ ਔਨ ਕਰਾਂਗਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਬਾਹਰਲੀ ਸਾਈਡ ਤੋਂ ਵੀ ਲਾਈਟਸ, ਕਿਹੜੀ ਲਾਈਟ ਕਿੱਥੇ ਹੁੰਦੀ ਹੈ, ਠੀਕ ਹੈ। ਤਾਂ ਇਸ ਟਾਈਮ ਮੈਂ ਇੱਕ ਵਾਰੀ ਟਰਨ ਕੀਤਾ ਇਹਨੂੰ ਰਾਈਟ ਹੈਂਡ ਸਾਈਡ ਨੂੰ ਬਟਨ ਨੂੰ, ਤਾਂ ਆਟੋ। ਇਹਦਾ ਮਤਲਬ ਆ ਕਿ ਅਗਰ ਹਨੇਰਾ ਹੋਏਗਾ ਤਾਂ ਵਹੀਕਲ ਦੀਆਂ ਲਾਈਟਸ ਆਪਣੇ ਆਪ ਔਨ ਹੋ ਜਾਣਗੀਆਂ, ਜਗ ਜਾਣਗੀਆਂ। ਇਨ ਜਨਰਲ ਅੱਜ ਕੱਲ੍ਹ ਦੇ ਵਹੀਕਲਾਂ 'ਚ ਆ ਰਿਹਾ, ਕਈ ਵਹੀਕਲਾਂ ਦੇ ਵਿੱਚ ਇਹ ਪੁਆਇੰਟ ਨਹੀਂ ਹੁੰਦਾ। ਇੱਕ ਵਾਰੀ ਇਹਨੂੰ ਹੋਰ ਟਰਨ ਕਰਾਂਗੇ ਤਾਂ ਜੋ ਨੈਕਸਟ ਸਾਡੇ ਕੋਲ ਸਾਈਨ ਆ ਔਰ ਉਹਦੀ ਲਾਈਟ ਆ, ਔਨ ਹੋ ਗਈ ਆ, ਪੋਜੀਸ਼ਨ ਲਾਈਟਸ, ਜਿਹਨੂੰ ਅਸੀਂ ਸਾਈਡ ਲਾਈਟਸ ਵੀ ਕਹਿੰਦੇ ਆ। ਉਸ ਤੋਂ ਬਾਅਦ ਨੈਕਸਟ ਇੱਕ ਵਾਰੀ ਹੋਰ ਟਰਨ ਕਰਨ ਤੇ ਜਿਹੜੀ ਲਾਈਟ ਔਨ ਹੋਏਗੀ, ਉਹਨੂੰ ਅਸੀਂ ਕਾਲ ਕਰਦੇ ਹਾਂ ਡਿਪਡ ਹੈਡਲਾਈਟ। ਅਸੀਂ ਇਹਨੂੰ ਸ਼ਾਰਟ ਰੇਂਜ ਲਾਈਟ ਔਰ ਲੋ ਬੀਮ ਹੈਡਲਾਈਟ ਵੀ ਕਹਿੰਦੇ ਆ। ਤਾਂ ਇਸ ਲਾਈਟ ਦੇ ਤਿੰਨ ਨਾਮ ਯੂਜ਼ ਕੀਤੇ ਜਾਂਦੇ ਆ ਜਦੋਂ ਅਸੀਂ ਤਿਆਰੀ ਕਰਦੇ ਹਾਂ ਕਾਰ ਦੇ ਲਾਇਸੈਂਸ ਦੀ ਥਿਊਰੀ ਦੇ ਲਈ। ਉਸ ਤੋਂ ਬਾਅਦ ਸਾਡੇ ਕੋਲ ਇਹਨੂੰ ਜਿਹੜਾ ਪੁਆਇੰਟ ਆ ਕਿ ਇੱਕ ਵਾਰੀ ਬਾਹਰ ਨੂੰ ਪੁਸ਼ ਪੁੱਲ ਕਰਾਂਗੇ ਤਾਂ ਸਾਡੇ ਕੋਲ ਇੱਕ ਲਾਈਟ ਔਨ ਹੁੰਦੀ ਹੈ, ਜਿਹਨੂੰ ਅਸੀਂ ਕਾਲ ਕਰਦੇ ਹਾਂ front fog light. Left hand side ਤੇ ਤੁਸੀਂ ਉਹਦਾ ਜੋ ਸਾਈਨ ਆ, ਲਾਈਟ ਆ, ਉਹ ਵੀ ਦੇਖੋਗੇ ਹਾਂ ਔਨ ਹੁੰਦੀ। ਤਾਂ ਫਰੰਟ ਫੌਗ ਲਾਈਟ ਇਹਨੂੰ ਇੱਕ ਵਾਰੀ ਪੁੱਲ ਕਰਨ ਤੇ, ਇੱਕ ਵਾਰੀ ਬਾਹਰ ਨੂੰ ਖਿੱਚਣ ਤੇ ਹਨਾ ਚੱਲ ਜਾਂਦੀ ਹੈ। ਇੱਕ ਵਾਰ ਹੋਰ ਪੁੱਲ ਕਰਾਂਗੇ ਤਾਂ ਇੱਕ ਵਾਰ ਹੋਰ ਪੁੱਲ ਕਰਨ ਤੇ ਜੋ ਰੀਅਰ ਫੌਗ ਲਾਈਟ ਆ, ਉਹ ਸਾਡੀ ਔਨ ਹੋ ਜਾਂਦੀ ਹੈ। ਉਹਦੇ ਲਈ ਥੱਲੇ ਜਿਹੜਾ ਹੈਗਾ ਰੈੱਡ ਕਲਰ ਦਾ ਸਾਈਨ, ਉਹ ਔਨ ਹੋ ਗਿਆ। ਤਾਂ ਇਸ ਤਰੀਕੇ ਨਾਲ ਜਿਹੜੀਆਂ ਸਾਡੇ ਵਹੀਕਲ ਦੀਆਂ ਮੇਨ ਲਾਈਟਸ ਹੈ ਸਾਰੀਆਂ, ਉਹ ਚੱਲ ਚੁੱਕੀਆਂ। ਤਾਂ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਹਰ ਤੋਂ ਹਨਾ ਜੋ ਲਾਈਟਸ, ਕਿਹੜੀ ਲਾਈਟ ਜਗ ਰਹੀ ਹੈ ਔਰ ਉਹਦਾ ਕੀ ਨਾਮ ਆ। ਹਾਂਜੀ, ਤਾਂ ਆਪਾਂ ਦੇਖਾਂਗੇ ਇਸ ਟਾਈਮ ਮੈਂ ਫਰੰਟ ਸਾਈਡ ਤੇ ਹੈਗਾ ਕਾਰ ਦੇ, ਤਾਂ ਉੱਪਰ ਵਾਲੀ ਸਾਈਡ ਤੇ ਜੋ ਰਾਈਟ ਹੈਂਡ ਸਾਈਡ ਤੇ ਲਾਈਟ ਜਗ ਰਹੀ ਹੈ, ਉਹਨੂੰ ਆਪਾਂ ਕਹਿੰਦੇ ਆ ਡਿਪਡ ਹੈਡਲਾਈਟ। ਉਸ ਤੋਂ ਥੋੜਾ ਜਿਹਾ ਅੰਦਰ ਨੂੰ ਹੋਵਾਂਗੇ ਤਾਂ ਸਾਡੇ ਕੋਲ ਜਿਹੜੀ ਲਾਈਟ ਜਗ ਰਹੀ ਹੈ, ਉਹਨੂੰ ਕਹਿੰਦੇ ਆ ਆਪਾਂ ਹਾਈ ਬੀਮ ਲਾਈਟ ਜਾਂ ਲੌਂਗ ਰੇਂਜ ਲਾਈਟ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਇਹਦਾ ਨਾਮ ਫੁੱਲ ਬੀਮ ਲਾਈਟ ਵੀ ਹੈਗਾ। ਉਸ ਤੋਂ ਬਾਅਦ ਅਸੀਂ ਥੋੜਾ ਥੱਲੇ ਆਵਾਂਗੇ ਤਾਂ ਵਾਈਟ ਕਲਰ ਦੇ ਵਿੱਚ ਇੱਕ ਲਾਈਟ ਜਗਦੀ ਹੈ, ਜਿਹਦਾ ਨਾਮ ਹੈਗਾ ਫਰੰਟ ਫੌਗ ਲਾਈਟ, ਠੀਕ ਹੈ। ਤਾਂ ਇਹ ਲਾਈਟਸ ਸਾਡੇ ਵਹੀਕਲ ਦੇ ਦੂਜੇ ਸਾਈਡ ਤੇ ਵੀ ਹੋਣਗੀਆਂ, ਜਿਹੜੀਆਂ ਆਪਾਂ ਤਿੰਨੇ ਹੀ ਲਾਈਟਸ ਦੀ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਬੈਕ ਸਾਈਡ ਤੇ। ਤਾਂ ਤਾਂ ਅਸੀਂ ਦੇਖ ਰਹੇ ਹਾਂ ਬਿਲਕੁਲ ਬਾਟਮ ਤੇ ਇੱਕ ਲਾਈਟ ਰੈੱਡ ਕਲਰ 'ਚ ਜਗਦੀ ਹੋਈ, ਇਹਨੂੰ ਆਪਾਂ ਕਾਲ ਕਰਦੇ ਹਾਂ ਰੀਅਰ ਫੌਗ ਲਾਈਟ, ਠੀਕ ਹੈ। ਤਾਂ ਰੀਅਰ ਫੌਗ ਲਾਈਟ ਔਨ ਹੈਗੀ ਹੈ। ਉਸ ਤੋਂ ਬਾਅਦ ਅਗਰ ਉੱਪਰ ਥੋੜਾ ਜਿਹਾ ਉੱਪਰ ਦੇਖੀਏ ਤਾਂ ਇਹ ਪੋਜੀਸ਼ਨ ਲਾਈਟਸ ਹੈਗੀਆਂ ਵਹੀਕਲ ਦੇ ਜੋ ਬੈਕ ਸਾਈਡ ਦੇ ਉੱਪਰ, ਠੀਕ ਹੈ, ਔਰ ਇਹ ਦੋਨੋਂ ਸਾਈਡ ਹੀ ਹੋਣਗੀਆਂ। ਤੁਹਾਡੇ ਕੋਲ ਇਸ ਸਾਈਡ ਤੇ ਵੀ ਹੈਗੀ ਹੈ ਨਾ ਪੋਜੀਸ਼ਨ ਲਾਈਟ। ਤਾਂ ਇਹ ਸਾਡੇ ਵਹੀਕਲ ਦੀਆਂ ਲਾਈਟਸ ਆ ਟੋਟਲ।